ਕੀ ਨਾਮ ਆ ਤੁਹਾਡਾ ਵੀਰੇ?
ਜਸਵੰਤ ਸਿੰਘ ਜੀ।
ਜਸਵੰਤ। ਆ ਲੈ ਮੇਰੇ ਕੋਲ ਹੁਣ ਤਾਂ ਬਹਿ, ਹੱਥ ਤੇਰੇ ਸਾਹਮਣੇ ਆ ਸੱਜਾ।
ਜੀ।
ਹੁਣ ਤੈਨੂੰ ਮੈਂ ਦੱਸੂ ਵੀ ਕਿੰਨਾ ਪੜ੍ਹਿਆ ਹੋਇਆ ਖਾਲਸਾ?
ਮੈਂ ਪਲੱਸ 2 ਕੀਤੀ ਹੈ ਜੀ।
ਕੀ ਪੁੱਛਣਾ ਚਾਹੁੰਦੇ ਹੋ ਤੁਸੀਂ ਹੁਣ ਦੱਸੋ?
ਬਸ ਦੱਸ ਦਿਓ ਕੁਛ ਜੀਵਨ ਬਾਰੇ ਕੁਛ।
ਨਹੀਂ ਕੁਛ ਵੀ, ਹੁਣ ਮੇਰੇ ਕੋਲ ਹੱਥ ਸਾਹਮਣੇ ਆ ਵੀਰੇ।
ਹਾਂਜੀ, ਮੈਂ ਕਿਹਾ ਜੀ ਕੋਈ ਜੀਵਨ ਬਾਰੇ ਦੱਸ ਦਿਓ ਸਰ ਜੀ।
ਅੱਛਾ, ਬੱਚੇ ਬੁੱਚੇ ਵੀ ਨੇ ਬਾਈ? ਕਿੰਨੀ ਉਮਰ ਆ ਤੁਹਾਡੀ?
58 ਸਾਲ ਜੀ।
58 58 58।
ਹਾਂਜੀ।
ਤੇ ਹੁਣ ਚੱਲ ਮੈਨੂੰ ਵੀਰੇ ਐਂ ਦੱਸ, ਜਿਹੜੀ ਪ੍ਰੋਬਲਮ ਆ ਤੈਨੂੰ ਉਹ ਕੀ ਆਉਂਦੀ ਆ? ਬਸ ਹੁਣ ਮੇਰੇ ਮੂਹਰੇ ਹੱਥ ਆ, ਪਹਿਲਾਂ ਰਾਸ਼ੀ ਦੇ ਮੁਤਾਬਕ ਮੈਂ।
ਮੇਰੇ ਸਰ ਪੇਟ 'ਚ ਦਰਦ ਨਹੀਂ ਆਉਂਦੀ, ਪਤਾ ਨਹੀਂ ਕਿਉਂ। ਕੋਈ ਨਸ਼ਾ ਨਹੀਂ ਕਰਦਾ, ਕੋਈ ਮਾੜੀ ਚੰਗੀ ਚੀਜ਼ ਨਹੀਂ ਖਾਂਦਾ ਜੀ ਮੈਂ।
ਨਾਮ ਕੀ ਦੱਸਿਆ ਨਾਮ?
ਜਸਵੰਤ ਸਿੰਘ।
ਜਸਵੰਤ, ਮਕਰ ਰਾਸ਼ੀ ਬਣਦੀ ਆ ਵੀਰੇ ਤੇਰੀ।
ਅੱਛਾ ਜੀ।
ਤੁਸੀਂ ਮੰਨਦੇ ਹੋ ਵੀ ਮਕਰ ਰਾਸ਼ੀ ਹੈ ਇੱਕ ਜੋਤਿਸ਼ ਦੇ ਆਧਾਰ ਤੇ। ਇਹ ਬਾਈ ਜਿਹੜਾ ਆਉਣਾ ਜਿਹੜਾ ਸਮਾਂ ਹੈ ਉਹ ਤੈਨੂੰ ਮੈਂ ਦੱਸਣਾ।
ਜੀ।
ਧਨ ਦੌਲਤ ਤੇਰੇ ਕੋਲ ਹੈਗੀ ਆ, ਇਹ ਨਹੀਂ ਪਤਾ ਮੈਨੂੰ ਕਿੰਨੀ ਆ, ਜਿਹਨਾਂ ਦੀ ਹੈਗੀ ਆ ਤੇਰੇ ਕੋਲ ਜਿਹੜਾ ਪੈਸਾ ਹੈਗਾ।
ਅੱਛਾ। ਅੱਛਾ ਜੀ।
ਹਾਂਜੀ, ਜੈਸ ਨੋ ਦੱਸੋ ਮੈਨੂੰ ਵੀ ਇਹ ਗੱਲ ਸੱਚ ਆ ਕਿ ਝੂਠ ਆ?
ਠੀਕ ਹੈ ਜੀ।
ਮੈਂ ਪੰਜ ਗੱਲਾਂ ਵੀਰੇ ਤੈਨੂੰ ਦੱਸਣੀਆਂ ਨੇ, ਬਾਕੀ ਜੋ ਤੂੰ ਕਹੇਗਾ ਉਹ ਮੈਂ ਦੱਸੂਗਾ। ਜਿਹੜਾ ਹੁਣ ਤੇਰਾ ਕੰਮ ਆ ਵੀਰੇ
ਜੀ।
ਆਉਣ ਵਾਲਾ ਜਿਹੜਾ ਸਮਾਂ, ਜੇ ਤੂੰ ਮੰਨ ਲਾ ਜਿਵੇਂ ਓਟ ਆਸਰਾ ਆਪਾਂ ਕਹਿੰਦੇ ਆ, ਚਾਹੇ ਗ੍ਰਹਿ ਤੱਤਾਂ ਦਾ ਕਹਿ ਲਓ ਚਾਹੇ ਮੁਕੱਦਰੀ ਆ, ਉਹਦੇ ਵਿੱਚ ਤੇਰਾ ਸਮਾਂ ਜਿਹੜਾ ਆਉਣੇ ਵਾਲਾ ਮਤਲਬ ਜੇ ਆਪਾਂ ਉਹਦੇ ਤੇ ਦੇਖ ਰੇਖ ਕਰਾਂਗੇ ਉਹ ਵਧੀਆ ਚੀਜ਼ ਆ।
ਜੀ। ਠੀਕ ਹੈ।
ਜਿਹੜਾ ਇਸ ਟਾਈਮ ਤੁਹਾਡਾ ਜਿਹੜਾ ਇੱਕ ਜਣੇ ਦੇ ਖੂਨ ਗਰਮ ਖੌਲਦਾ ਜਿਵੇਂ ਭਗਤ ਸਿੰਘ ਹੋਣਾ ਦਾ ਹੈ।
ਅੱਛਾ ਜੀ।
ਹੈਗਾ ਕਿ ਨਹੀਂ ਵੀਰੇ?
ਹੈਗਾ ਜੀ।
ਕਿੰਨੀਆਂ ਗੱਲਾਂ ਸੱਚੀਆਂ ਹੋ ਗਈਆਂ ਵੀਰੇ?
ਦੋ ਜੀ।
ਤਿੰਨ ਰਹਿ ਗਈਆਂ।
ਹਾਂਜੀ।
ਦਿਮਾਗ ਤੇਰਾ ਬਹੁਤ ਇੰਟੈਲੀਜੈਂਟ ਆ ਬਾਈ, ਤੇ ਬਹੁਤਾ ਤੂੰ ਬਹਿਸਦਾ ਨਹੀਂ ਹਰ ਇੱਕ ਚੀਜ਼ ਨਾਲ, ਹਰ ਇੱਕ ਟੌਪਿਕ ਤੇ।
ਠੀਕ ਹੈ ਜੀ।
ਅੰਦਰੇ ਦੱਬ ਜਾਂਦਾ ਉਹ ਹਨਾ।
ਠੀਕ ਹੈ।
ਜਦੋਂ ਖੋਲਦਾ ਪਾਕਿਸਤਾਨ ਦੇ ਬੰਬ ਵਾਂਗੂ ਹਨਾ।
ਠੀਕ ਹੈ।
ਕਿੰਨੀਆਂ ਗੱਲਾਂ ਹੋ ਗਈਆਂ ਵੀਰੇ?
ਤਿੰਨ ਜੀ।
ਦੋ ਰਹਿ ਗਈਆਂ।
ਹਾਂਜੀ।
ਇੱਕ ਤੇਰਾ ਸ਼ੁੱਕਰ ਗ੍ਰਹਿ ਜ਼ਿਆਦਾ ਖਰਾਬ ਆ, ਸ਼ਨੀਦੇਵ ਠੀਕ ਨੇ, ਉਹਨਾਂ ਨੇ ਹੁਣ ਤੈਨੂੰ ਮਿਹਨਤ ਦੇਣੀ ਹੈ।
ਅੱਛਾ ਜੀ।
ਮਕਰ ਰਾਸ਼ੀ ਆ, ਇਹਦਾ ਸਵਾਮੀ ਆ ਜਿਹੜਾ ਸ਼ਨੀਦੇਵ ਨੇ, ਕਹਿ ਲਓ ਕਾਲ, ਭੋਲੇਨਾਥ ਕਹਿ ਲਓ, ਚੰਡੀ ਕਹਿ ਲਓ, ਦੁਰਗਾ ਕਹਿ ਲਓ, ਮਹਾਕਾਲੀ ਕਹਿ ਲਓ, ਇੱਕ ਮਹਾਕਾਲ, ਜਿਵੇਂ ਗੁਰੂ ਗ੍ਰੰਥ ਸਾਹਿਬ ਨੇ ਮਹਾਕਾਲ ਦੇ ਨਾਇਕ ਨੇ ਇੱਕ
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਭਸਮ ਕਰਨੇ ਵਾਲੇ ਜੇ।
ਜਿਵੇਂ ਇੱਕ ਮਹਾਮਾਈ ਕਾਲੀ ਸੀ, ਉਹ ਭਸਮਾਸੁਰ ਸੀਗਾ, ਉਹਨੇ ਵਰਦਾਨ ਲੈ ਲਿਆ ਭੋਲੇਨਾਥ ਤੋਂ ਬਾਈ।
ਅੱਛਾ ਜੀ।
ਵੀ ਮੈਂ ਭਸਮ ਕਰ ਦਿਆ ਕਰਾਂ, ਹੱਥ ਜਿਹਦੇ ਤੇ ਰੱਖਿਆ ਕਰਾਂ।
ਅੱਛਾ।
ਹੁਣ ਜਿਹੜਾ ਗੁਰੂ ਹੁੰਦਾ, ਜਿਵੇਂ ਤੁਹਾਡੇ ਬੱਚੇ ਨੇ, ਉਹ ਤੇਰੇ ਤੋਂ ਪਿਆਰ ਨਾਲ ਮੰਗਣ ਤਾਂ ਦੇ ਦੇਣੇ ਨੇ, ਚਾਹੇ ਉਹਨੂੰ ਹਾਨੀਕਾਰਕ ਆ ਚਾਹੇ ਉਹਨੂੰ ਲਾਭਦਾਇਕ ਆ।
ਹਾਂਜੀ। ਅੱਛਾ ਜੀ।
ਰੈਸਟ ਕਰ ਲਓ, ਬਾਅਦ ਚ ਕਰ ਲਿਓ।
ਨਹੀਂ ਨਹੀਂ ਨਹੀਂ, ਤੁਸੀਂ ਕਰੋ ਫੇਰ ਵੀ।
ਜਸਵੰਤ ਸਿੰਘ ਜੀ, ਤੁਸੀਂ ਅੱਜ ਤੱਕ
ਜੀ
ਕਹਿ ਲਓ ਇੱਜ਼ਤਾਂ ਢਕੀਆਂ ਨੇ, ਕਿਸੇ ਦੀ ਹੁਸ਼ਿਆਰੀ ਨਹੀਂ ਹੈਗੀ।
ਠੀਕ ਹੈ।
ਇਹ ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਹਰ ਇੱਕ ਪੰਡਤ ਕਹਿੰਦਾ, ਇਹ ਤੁਹਾਡਾ ਜੀਵਨ ਆ, ਮੈਂ ਹਰ ਇੱਕ ਦਾ ਨਹੀਂ ਦੱਸਦਾ ਹੈਗਾ।
ਠੀਕ ਹੈ ਜੀ।
ਜਸਵੰਤ ਜੱਜੇ ਉੱਤੇ ਮਕਰ ਰਾਸ਼ੀ ਦਾ ਹਾਲ
ਜੀ
ਠੀਕ ਆ ਇਹਨਾਂ ਵਿੱਚੋਂ ਸਕਿੰਟਾਂ ਮਿੰਟਾਂ ਦੇ ਵਿੱਚ ਫਰਕ ਹੁੰਦਾ, 1.5 ਘੰਟੇ ਦਾ ਇੱਕ ਨਕਸ਼ਤਰ ਹੁੰਦਾ
ਜੀ। ਜੀ,
ਉਦਾਂ ਹੀ ਮਿੰਟ ਮਿੰਟ ਬਾਅਦ ਬਦਲਦਾ ਰਹਿੰਦਾ। ਉਹ ਨਹੀਂ ਗੱਲ ਮੈਂ ਤੁਹਾਨੂੰ ਦੱਸਦਾ। ਜਿਹੜਾ ਤੁਹਾਡਾ ਆਉਣ ਵਾਲਾ ਸਮਾਂ
ਜੀ,
ਜੋ ਤੁਸੀਂ ਗਮਾਇਆ, ਮਿਹਨਤ ਕਰੀ, ਉਹ ਮਿਲਣੀ ਆ।
ਠੀਕ ਹੈ ਜੀ।
ਤੁਹਾਡਾ ਜਿਹੜਾ ਬ੍ਰਹਿਸਪਤੀ ਆ, ਉਂਗਲੀਆਂ ਤੁਸੀਂ ਜੋੜੀਆਂ ਤਾਂ ਨਹੀਂ ਹੋਈਆਂ ਆਪਣੇ ਹਿਸਾਬ ਨਾਲ?
ਨਹੀਂ ਜੀ ਨਹੀਂ, ਮੈਂ ਬਸ ਰੱਖ ਕੇ।
ਮਤਲਬ ਇਹ ਟਾਈਟ ਤਾਂ ਨਹੀਂ ਕਰਿਆ ਹੋਇਆ, ਆਮ ਜਿਵੇਂ ਰੱਬ ਨੇ ਦਿੱਤਾ ਉਦਾਂ ਦਾ ਹੱਥ ਆ।
ਹਾਂਜੀ ਹਾਂਜੀ, ਉਤਰਾ ਹੀ ਉਤਰਾ ਹੀ ਉਤਰਾ ਹੀ।
ਠੀਕ ਆ। ਜਾਣੀ ਇਹਦਾ ਹਾਲ ਦੱਸਦਾ, ਕੋਈ ਇਹਨੂੰ ਵਿਗਾੜ ਤੇ ਫਿਰ ਉਹਦੇ ਵਿੱਚੋਂ ਰੇਖਾ ਹੋਰ ਦਿਖਣ ਲੱਗ ਜਾਣੀ ਯਾਰ। ਜੇ ਇਹਨੂੰ ਆਪਾਂ ਖੁੱਲੀ ਕਰਾਂਗੇ ਹਨਾ, ਹੱਥ ਨੂੰ ਸਾਰੀ ਪੰਜੇ ਨੂੰ ਹਨਾ, ਹੱਥ ਅੰਗੂਠਾ ਨਾਲ ਲਾਇਆ ਹੋਇਆ, ਜਿਹਨੂੰ ਥੋੜਾ ਜਿਹਾ ਢਿੱਲਾ ਜਿੱਤਾ ਅੰਗੂਠਾ ਖੜਦਾ।
ਹਾਂਜੀ।
ਉਹ ਬਣਾਉਣੀ, ਚੱਲ ਕੋਈ ਗੱਲ ਨਹੀਂ। ਇਹ ਤੁਹਾਡਾ ਜਿਹੜਾ ਸ਼ੁੱਕਰ ਆ, ਬੁੱਧ ਠੀਕ ਆ, ਤੁਹਾਡਾ ਦਿਮਾਗ ਠੀਕ ਆ ਕਿਸੇ ਹੱਦ ਤੱਕ, ਪਰ ਜਿਹੜਾ ਖੂਨ ਦਾ ਖੌਲ ਆ, ਇਹ ਤੁਹਾਨੂੰ ਸਾਰੀਆਂ ਆਸ਼ਾਂ ਦੇ ਉੱਤੇ ਨਿਰਾਸ਼ਾ ਵੀਰੇ ਸੱਟ ਰਿਹਾ। ਚਾਹੇ ਤੁਸੀਂ ਅੰਮ੍ਰਿਤਧਾਰੀ ਹੋ ਚਾਹੇ ਰਹਿਤ ਹੋ, ਉਹ ਨਹੀਂ ਮੈਂ ਕਹਿੰਦਾ। ਇੱਕ ਇਨਸਾਨ ਦਾ ਇੱਥੇ ਕਰਮ ਲਿਖਿਆ ਜਾਂਦਾ ਮਹਾਰਾਜ, ਇਹ ਸ਼ਾਸਤਰ ਹੈ ਜਿਹੜਾ ਹਸਤ ਰੇਖਾ ਦਾ।
ਠੀਕ ਹੈ।
ਜਿਵੇਂ ਡਾਕਟਰ ਨੂੰ ਫੜਦੀ ਸਾਰ ਪਤਾ ਲੱਗ ਜਾਂਦਾ ਵੀ ਇਹਦੇ ਕਿੱਥੇ ਫਲਟ ਆ।
ਠੀਕ ਹੈ।
ਮੈਂ ਡਾਕਟਰ ਨਹੀਂ ਹੈਗਾ, ਮੈਂ ਵੀਰ ਹਾਂ ਤੁਹਾਡਾ ਨਾ, ਜੋ ਮੈਨੂੰ ਆਉਂਦਾ। ਮੈਂ ਕੋਈ ਫੀਸ ਨਹੀਂ ਲਈ ਵੀਰੇ ਤੇਰੇ ਤੋਂ।
ਠੀਕ ਹੈ ਜੀ।
ਕੋਈ ਕਿਹਾ ਤਾਂ ਨਹੀਂ ਵੀ ਪਹਿਲਾਂ 1100, 500, 100, 100 ਰੁਪਈਆ ਜਾਂ 1 ਰੁਪਈਆ ਪਾ ਦੇ ਹਨਾ, ਕਿਉਂਕਿ ਮੈਂ ਮਾਰਗ ਤੇ ਸਹੀ ਚੱਲਦਾ ਬਾਈ, ਤਾਂ ਮੈਨੂੰ ਮਹਾਲਕਸ਼ਮੀ ਨਰੈਣੀ ਆ ਵਿਸ਼ਨੂੰ ਭਗਵਾਨ ਦੀ ਤੇ ਦੁਰਗਾ ਏ, ਇਹ ਸਾਰੇ ਸੁੱਖ ਦਿੰਦੇ ਨੇ ਜਦੋਂ ਆਪਾਂ ਆਗਿਆਕਾਰੀ ਬਣਦੇ ਆ।
ਠੀਕ ਹੈ ਜੀ।
ਜਦੋਂ ਆਪਾਂ ਕਿਸੇ ਦੀ ਮੰਨਦੇ ਨਹੀਂ ਬਾਈ ਜਸਵੰਤ ਸਿੰਘ,
ਹਾਂਜੀ,
ਤੇ ਉਹਦੇ ਵਿੱਚ ਤੇਰੇ ਮੇਰੇ ਵਿੱਚ ਫਰਕ ਪੈ ਜਾਣਾ। ਹੁਣ ਜਿਵੇਂ ਆਪਣੀ ਸੰਮਤੀ ਨਾਲ ਮੈਂ ਦੇਖ ਰਿਹਾ, ਮੈਂ ਆਪਣੇ ਹਿਸਾਬ ਨਾਲ, ਜੇ ਤੂੰ ਮੈਨੂੰ ਕੱਲ ਨੂੰ ਕਹੇ ਵੀ ਮੈਂ ਤੈਨੂੰ ਆਹ ਲਾਲਚ ਸੀਗਾ, ਵੀ ਤਾਂ ਹਨਾ ਰੋਂਗ ਹੋ ਗਿਆ ਕਿ ਨਾ, ਇਹ ਸੱਚ ਆ। ਮੈਂ ਆਪਣੇ YouTube ਤੇ ਜਿਹੜੇ ਕਰਦਾ, ਇਹ ਮੈਂ ਨਾਂ ਨਹੀਂ ਪਾਉਂਦਾ, ਨੰਬਰ ਨਹੀਂ ਪਾਉਂਦਾ। ਆਪਾਂ ਦੱਸਦੇ ਆ ਵੀ ਅਸੀਂ ਆਪਣੇ ਕੋਲੋਂ ਵੀਰਾਂ ਨੂੰ ਫ੍ਰੀ ਕਰੀਦਾ, ਵੀ ਪੈਸਾ ਦੇ ਕੇ ਐਡ ਨਹੀਂ ਕਰਾਉਂਦੇ।
ਠੀਕ ਹੈ।
ਕੋਈ ਕਹਿੰਦਾ ਵੀ ਏਦਾਂ ਮੇਰੇ ਸਕਰੂ ਵਧਣ, ਲਾਈਫ ਹੋਵੇ, ਪਰ ਅਸੀਂ ਕਹਿੰਦੇ ਜੇ ਆਉਂਦੀ ਵੀ ਹੈ ਤਾਂ ਦੇਸੀ ਦਵਾਈ ਦਾ ਕੰਮ ਕਰਨਾ। ਉਹਨਾਂ ਤੋਂ ਆਪਣੇ ਕੋਲ YouTube ਤੇ, Facebook ਤੇ, Insta ਤੇ ਜਾਂ ਹੋਰ ਕਈ ਐਪਾਂ ਨੇ, YouTube ਤੇ ਗੁਰਮੁਖ ਬ੍ਰਹਮ ਗਿਆਨ ਵਿਦਿਆਲਾ ਵੀਰੇ, ਉਹ ਗ੍ਰਹਿ ਤੱਤਾਂ ਦੇ ਨਾਲ ਆ ਵੀ ਜਿਹੜਾ ਪੰਜ ਅੰਮ੍ਰਿਤਧਾਰੀ ਆ, ਪੰਜ ਬਾਣੀਆਂ ਉਹਦੇ ਕੋਲ ਕਰਦਾ, ਉਹਨਾਂ ਆ ਕੇ ਟਾਈਮ ਤੇ ਕਰਦਾ, ਉਹਨੂੰ ਕਾਲ ਨਹੀਂ ਮਾਰਦਾ।
ਠੀਕ।
ਬਾਬਾ ਦੀਪ ਸਿੰਘ ਉਹਨਾਂ ਨੂੰ ਕਿਤੇ ਮਾਰਿਆ ਕਾਲ ਨੇ?
ਨਹੀਂ ਜੀ।
ਉਹਨਾਂ ਦੇ ਹੁਣ ਹੀ ਸੀ ਮਹਾਰਾਜ ਦਸਵੇਂ ਪਾਤਸ਼ਾਹ ਦੇ ਨਾਲ ਉਹ ਰੂਹਾਂ ਆਈਆਂ ਸੀ ਵੀਰੇ।
ਠੀਕ ਹੈ ਜੀ।
ਭਾਈ ਬੰਦਾ ਬਹਾਦਰ, ਮਨੀ ਸਿੰਘ, ਤਾਰੂ ਸਿੰਘ ਬਾਬਾ, ਇਹ ਸਾਰੇ ਉਹਨਾਂ ਦੇ ਫੈਮਿਲੀ ਦੇ ਸੀ। ਬਾਬਾ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹੀ, ਮਾਤਾ ਦਸਵੇਂ ਪਾਤਸ਼ਾਹ ਦੀ ਗੁਜਰੀ, ਜੀਤੋ ਮਾਤਾ, ਏਦਾਂ ਇਹ ਸਾਰਾ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ ਹਨਾ। ਆਪਾਂ ਅਰਦਾਸ ਕਹਿੰਦੇ ਆ, ਕੋਈ ਅਰਦਾਸ ਏਦਾਂ ਨਹੀਂ ਕਰਦਾ ਧਰਮ ਯਾਰ, ਮੈਂ ਸਾਰੇ ਦੇਖੇ ਨੇ। ਚਲੋ ਕੋਈ ਟੱਲ ਖੜਕਾ ਕੇ, ਕੋਈ ਠਹਿੰਗਾ ਖੜਕਾ ਕੇ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਵੀ ਕਿਵੇਂ ਨਾ ਕਿਵੇਂ ਰੱਬ ਨੂੰ ਮਨਾਉਂਦਾ, ਉਹ ਮੰਨਦਾ ਤਾਂ ਨਹੀਂ।
ਹਾਂਜੀ।
ਹੁਣ ਪਾਠੀ ਥੋੜਾ ਪਾਠ ਕਰਦੇ ਨੇ।
ਹਾਂਜੀ।
ਉਹਨੇ ਇੱਕ ਛਿੰਨ ਦਿੱਤੇ ਆਇਓ ਮਹਾਰਾਜ ਹੈ ਨਾ, ਕਾਲ ਫਾਸ ਕੇ ਨਿਕਟ ਨਾ ਜਾਇਓ, ਕਹਿੰਦੇ ਕਾਲ ਨੂੰ ਕੱਟ ਦਿੰਦਾ ਜਿਹੜਾ, ਮਤਲਬ ਇੱਕ ਛਿੰਨ ਰੱਬ ਨੂੰ ਧਿਆਇਆ ਨਾ, ਐ ਥੋੜੋ ਪੁੱਠਾ ਲੰਮ ਕੇ ਹੁਣ ਮਿਲੂਗਾ ਕਿ ਨਹੀਂ ਬਾਈ?
ਠੀਕ ਹੈ।
ਉਸ ਟਾਈਮ ਜੰਗਲ ਸੀ, ਬਾਬਾ ਫਰੀਦ ਹੋਣੀ ਸੀ, ਮਾਂ ਤੋਂ ਗੁਰੂ ਬਣੇ ਨੇ। ਤੇ ਅਸੀਂ ਬੱਚੇ ਆ ਵੀਰੇ, ਉਹਨਾਂ ਦਾ ਮਾੜਾ ਮੋਟਾ ਸੁਣਿਆ ਹੋਇਆ, ਮਾੜੇ ਮੋਟੇ ਪੜ੍ਹੇ ਹੋਏ ਆ, ਮੰਦਿਰ ਦੇ ਪੁਜਾਰੀ ਇੱਥੇ ਸ਼ਨੀਦੇਵ ਦਾ।
ਠੀਕ ਹੈ।
ਕਿਉਂਕਿ ਮੈਂ ਹੈਂਡੀਕੈਪਟ ਆ, ਕੋਈ ਕਹਿੰਦੇ ਤੂੰ ਜਾਣ ਕੇ ਕਹਿਣਾ, ਮੈਂ ਹੈਗਾ ਯਾਰ ਬੀਅਰ ਚੇਅਰ ਤੇ ਆ ਵੀਰੇ।
ਠੀਕ ਹੈ।
ਅਹੁਦਾ ਮੈਨੂੰ ਤੁਹਾਡੇ ਵਰਗੇ ਬੈਠਣ ਦਾ ਮੰਤਰੀਆਂ ਦੇ ਵਿੱਚ ਮਿਲਿਆ ਹੋਇਆ, ਮੈਂ ਚਾਹੇ ਹੀਣਾ ਹੈ, ਪਰ ਮੈਂ ਕਹਿੰਦਾ ਜ਼ਿੰਦਗੀ ਵਧੀਆ ਜਸਵੰਤ ਸਿੰਘ ਮੇਰੀ।
ਠੀਕ ਹੈ ਜੀ।
ਜਿਹੜੀ ਕਲਪਨਾ ਹੈ ਵੀਰੇ ਖਤਮ ਹੋ ਜਵੇ ਤਾਂ ਬੰਦਾ ਸਵਰਗ ਚ ਪਹੁੰਚ ਜਾਂਦਾ। ਇਹ ਕਲਪਨਾ ਜਿਹੜੀ ਮੋਹ ਮਾਇਆ, ਇਹੀ ਬੰਦੇ ਨੂੰ ਬਚਾਉਂਦੀ ਆ। ਸੁਖਮਨੀ ਸਾਹਿਬ ਕਹਿੰਦੇ ਨੇ, ਕਹਿੰਦੇ ਕਿਉਂ ਲਪਟ ਰਿਹਾ ਅੰਦਰ ਅੰਧਾਰ ਨਾ ਬਟਾਊ ਸੋ ਜੇ ਲਾਵੇ ਨੇ ਤਾਂ ਕਿ ਹਾਸ ਨਾ ਆਵੇ। ਕਹਿੰਦੇ ਰਸਤੇ ਦੇ ਵਿੱਚ ਦੋਸਤੀ ਨਹੀਂ ਕਰ ਸਕਦੇ ਆਪਾਂ ਬੱਚੇ ਨਾਲ ਐਨ ਦੋਸਤੀ ਕਦੇ ਨਾ ਆਵੇ ਰਾਸ ਹਨਾ।
ਠੀਕ।
ਜਿੱਥੇ ਤੁਹਾਡਾ ਸੌਦਾ ਵਿਕਦਾ ਉੱਥੇ ਵੇਚੋ। ਮੇਰੀ 55 ਸਾਲ ਦੀ ਉਮਰ ਹੋ ਗਈ, ਪਹਿਲਾਂ ਤਾਂ ਮੈਨੂੰ ਇਹ ਕਹਿੰਦੀ ਇਹਨੇ ਕਿਤੇ ਬੰਦਗੀ ਕਰੀ ਆ, ਆਪਾਂ ਡਿਊਟੀ ਕਰੀ ਆ ਰੱਬ ਤੇ, ਮੈਂ ਬੰਦਗੀ, ਮੈਂ ਕਿੱਥੇ ਸੇਵਾ ਕਰ ਲੈਂਦਾ ਉਹਨਾਂ ਦੀ।
ਠੀਕ ਹੈ।
ਮੈਨੂੰ ਇਹ ਫ੍ਰੀ ਮਿਲਿਆ ਹੋਇਆ, ਮੈਂ ਤਪ ਜਪ ਤਪ ਬਾਈ ਕੁਛ ਨਹੀਂ ਕਰਿਆ।
ਠੀਕ ਹੈ।
ਹਾਂ ਚੰਗਾ ਬਾਈ ਫਤਿਹ। ਜਾਣੀ ਦੀ ਸ਼ੁਕਰ ਹੈ ਜਿਹੜਾ ਤੁਹਾਡਾ ਰਿਟਰਨ ਨਹੀਂ ਸਹੀ ਆ ਰਹੀ।
ਅੱਛਾ ਜੀ।
ਆ ਰਹੀ ਹੈ ਕਿ ਨਹੀਂ, ਮੈਨੂੰ ਸੱਚ ਦੱਸ ਸਕਦੇ?
ਨਹੀਂ, ਸਹੀ ਸਹੀ ਗੱਲ ਹੈ।
ਇਹ ਰਿਟਰਨ ਦੇ ਵਿੱਚ ਹੀ ਨੌ ਗ੍ਰਹਿ ਵਿੱਚ ਰੱਬ ਸਭ ਕੁਝ ਆ ਜਾਣਾ। ਤੁਸੀਂ ਨਾਰੀ ਦਾ ਸਤਿਕਾਰ ਕਰੋ, ਇਹ ਫ੍ਰੀ ਟੈਪ ਆ, ਟੈਬਲੇਟ ਆ।
ਠੀਕ ਹੈ ਜੀ।
ਤੇ ਬਾਕੀ ਆ ਜਿਹੜਾ ਵਿਹਾਰ ਆ, ਸ਼ੁੱਕਰ ਆ, ਬਾਹਰ ਲੈ ਜਾਂਦਾ, ਬਾਹਰੋਂ ਰਿਸਪੌਂਸ ਦੇਣਾ, ਆਪਾਂ ਘਰੋਂ ਨਿਕਲ ਦਿੰਦੇ ਆ, ਉਹ ਕਮਾ ਕੇ ਘਰ ਲਿਆਉਣਾ, ਉਹਨੂੰ ਰਿਟਰਨ ਕਹਿੰਦੇ ਨੇ ਮੇਰੇ ਹਿਸਾਬ ਨਾਲ ਪੰਜਾਬੀ 'ਚ।
ਠੀਕ ਹੈ।
ਜਿਹਦਾ ਸ਼ੁੱਕਰ ਖਰਾਬ ਆ ਉਹਦਾ ਰਿਟਰਨ ਬੰਦ ਹੋ ਜਾਣੀ ਆ ਨਾ।
ਠੀਕ ਹੈ।
ਜਿਵੇਂ ਸ਼ਨੀਦੇਵ ਨੇ, ਮੰਗਲ ਨੇ, ਇਹ ਸਾਰੇ ਸੱਤ ਗ੍ਰਹਿ ਨੇ, ਦੋ ਰਾਹੂ ਕੇਤੂ, ਇਹਨਾਂ ਨੇ ਸਾਰੀ ਦਸ਼ਾ ਬਦਲ ਦੇਣੀ ਆ ਜੇ ਤੂੰ ਅਨਹੋਣੀ ਕਰਦਾ।
ਠੀਕ ਹੈ।
ਨਾਲੇ ਬੰਦੇ ਨੂੰ ਪਤਾ ਹੁੰਦਾ ਬਾਈ, ਮੇਰੇ ਤੋਂ ਉਮਰ ਤੇਰੀ ਮੇਰੀ 55, ਤੇ ਬੰਦੇ ਨੂੰ ਪਤਾ ਹੁੰਦਾ ਮੈਂ ਗਲਤ ਕੰਮ ਕਰਤਾ, ਫੇਰ ਵੀ ਉਹ ਹੰਕਾਰੀ ਮੇਰੇ ਵਰਗਾ ਮੰਨਦਾ ਨੀ ਗਾ, ਕਹਿੰਦਾ ਮੈਂ ਕਰਤਾ ਕਰਤਾ। ਉਹਦੀ ਸਜ਼ਾ ਭੂਆ ਥੋੜੋ ਭੁਗਤੂਗਾ।
ਠੀਕ ਹੈ।
ਜਿਹੜੇ ਅਰਥੀ ਚੱਕਦੇ ਨੇ ਉਹਨਾਂ ਦੇ ਅਰਥੀ ਤੇ ਥੋੜੋ ਪੈਣਾ। ਚੰਗਾ ਬਾਈ, ਜੇ ਕੋਈ ਗਲਤੀ ਨਾਲ ਬੋਲ ਗਿਆ ਹੋਵੇ ਤੇ ਸ਼ੁੱਕਰ ਦੇ, ਮੈਂ ਸ਼ੁੱਕਰ ਦੇ ਸ਼ੁੱਕਰਵਾਰ ਨੂੰ ਮੈਨੂੰ ਕਾਲ ਕਰਿਓ, ਤੇ ਉਹਨਾਂ ਦੇ ਦਾਨ ਪੁੰਨ ਨੇ ਜਿਹੜੇ ਯੱਗ ਨੇ, ਕਹਿ ਲਓ ਗਰੀਬ ਦੇ ਮੂੰਹ 'ਚ ਪਾਉਣਾ ਨਾ, ਜਿੱਥੇ ਤੁਹਾਨੂੰ ਕੋਈ ਦੇਖਦਾ ਨਾ ਹੋਵੇ। ਆਪਾਂ ਤਾਂ ਪਿੰਡ 'ਚ ਅਨਾਉਂਸਮੈਂਟ ਮੇਰੇ ਵਰਗਾ ਕਰਾ ਦਿੰਦਾ। ਇਹ 1100 ਜੀ ਗੁਰਮੁਖ ਸਿੰਘ ਪੰਡਤ ਨੇ ਦਿੱਤਾ, ਉਹ ਹੰਕਾਰੀ ਬਣ ਗਿਆ ਮੇਰੇ ਵਰਗਾ।
ਹਾਂਜੀ।
ਉੱਥੇ ਪਾਓ ਜਿੱਥੇ ਤੁਸੀਂ ਵੀ ਨਹੀਂ ਖਾਣਾ, ਬਸ ਉੱਥੇ ਜੋ ਤੁਹਾਡੀ ਸ਼ਰਧਾ ਕਿਲੋ 5 ਕਿਲੋ ਜਿਵੇਂ ਤੁਹਾਨੂੰ ਰੱਬ ਨੇ ਦਿੱਤਾ ਹੋਇਆ, ਉਹ ਲੰਗਰ ਛਕਾ ਕੇ ਆਓ। ਘਰੋਂ ਰੱਜ ਕੇ ਛਕ ਜਾ ਕੇ ਜਾਓ, ਉੱਥੇ ਵੀ ਇੱਕ ਅੱਧਾ ਪ੍ਰਸ਼ਾਦਾ ਛਕ ਲਓ, ਕਿਉਂਕਿ ਉਹ ਸ਼ੀਤ ਪ੍ਰਸ਼ਾਦ ਹੁੰਦਾ ਹਨਾ। ਹੁਣ ਮੈਨੂੰ ਦੇਗ ਵਰਤਾਈ ਸੀ ਆਪਾਂ ਨੇ ਨਵੇਂ ਸਾਲ 'ਚ, 1 ਕੁਆਂਟਲ ਸੀਗਾ ਏਦਾਂ ਕਰਕੇ। ਉਹ ਕਹਿੰਦੇ ਕੌਲੀਆਂ 'ਚ ਮਹਾ ਨਾ ਉਹ ਨਾ, ਇਹ ਦੇਗ ਦੀ ਕੀਮਤ ਜਿਹਨੂੰ ਪਤਾ ਉਹ ਛਕਦਾ। ਰੱਬਾ ਤੇਰਾ ਕਿਣਕਾ ਮਿਲ ਜਾਵੇ ਹਨਾ। ਹਾਂ, ਕਿਣਕਾ ਜੀ ਵਸਾਵੇ ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ। ਉਹ ਗੱਲ ਆ ਵੀ ਸਾਨੂੰ ਇੱਕ ਕਿਣਕੇ ਨਾਲੇ ਇੱਕ ਛਿੰਨ ਵਿੱਚ ਸਭ ਮਿਲ ਜਾਵੇ। ਰਵਿਦਾਸ ਮਹਾਰਾਜ ਭਗਤ ਜੀ ਕਹਿੰਦੇ ਨੇ, ਕਾਲ ਫਾਸੀ ਕਹਿੰਦੇ ਵੀ ਇੱਕ ਛਿੰਨ ਦਰਸ ਦਿਖਾਈ ਹੈ ਨਾ ਜੀ, ਜਿੱਥੇ ਉਹਨਾਂ ਦੀ ਪੱਥਰੀ ਨੂੰ ਉਹ ਆਪੇ ਸੀ ਮਹਾਰਾਜ, ਉਹ ਆਪੇ ਬਾਹਮਣ ਸੀ, ਆਪੇ ਉਹ ਰਾਜੇ ਸੀ, ਉਹ ਖੇਡ ਸੀ ਹਨਾ। ਨਾਗਨ ਮੰਨ ਨੂੰ ਉਸ ਟਾਈਮ ਦਾ ਸੀ, ਬਾਬੇ ਨਾਨਕ ਦੇ ਵੇਲੇ ਸੇ ਬਾਬਰ ਸੀ, ਹੋਰ ਸੀ ਹਨਾ। ਏਦਾਂ ਹੀ ਆ ਦੁਨੀਆ, ਬਸ ਮੈਂ ਮੈਂ ਕਰਦੀ ਚੱਲੀ ਜਾਂਦੀ ਆ। ਤੂੰ ਤਾਂ ਕਹਿੰਦੀ ਹੋਣੀ ਸਿੱਖਾ, ਤੂੰ ਤਾਂ ਉੱਥੇ ਜਾ ਕੇ ਕਹਿੰਦਾ ਜਦੋਂ ਅੱਖਾਂ ਮੀਚ ਕੇ ਨਲਾ ਕੇ ਪਾ ਦਿੰਦੇ ਨੇ ਵੀ ਅੱਜ ਤੱਕ ਤੇਰਾ ਬਿਸਤਰਾ। ਮੈਂ ਵੀ ਇਹੋ ਜਿਹਾ ਹੀ ਹਾਂ ਜਸਵੰਤ ਸਿੰਘ।
ਠੀਕ ਹੈ।
ਹੋਰ ਬੰਦਾ ਲਾਲਚ ਦਾ ਢਿੱਡ ਲਾਇਆ, ਬਸ ਪਤਾ ਨਹੀਂ ਅੱਖਾਂ ਲਾਈਆਂ ਕੀ ਕੀ ਕੰਮ ਲੈਂਦਾ। ਸਾਨੂੰ ਤੁਹਾਡੇ ਵਰਗਿਆਂ ਦੀ ਸੰਗ ਮਿਲ ਗਈ, ਅਸੀਂ ਮੇਲਾ ਦੇਖ ਕੇ ਆ ਗਏ, ਦੁਬਾਰੇ ਥੋੜੋ ਜਾਣਾ। ਮੇਲਾ ਦੇਖ ਲਿਆ ਜਸਵੰਤ ਸਿੰਘ, ਉੱਥੇ ਦੁਬਾਰੇ ਨਹੀਂ ਅਗਲਾ ਮੇਲੇ ਜਾਂਦਾ, ਉਹ ਫਿੱਕਾ ਪੈ ਜਾਂਦਾ। ਉਹ ਭਰਿਆ ਹੋਵੇ ਜਾਂ ਭਰਨਾ ਹੋਵੇ, ਐਂਡ ਹੋਵੇ, ਉਹ ਤਿੰਨ ਸਮਿਆਂ ਵਿੱਚ ਬੰਦੇ ਨੂੰ ਸਭ ਕੁਝ ਮਿਲਦਾ। ਕਾਲ ਵੀ ਆ ਉੱਥੇ, ਰੱਬ ਵੀ ਆ, ਸਭ ਕੁਝ ਆ। ਮਨ ਟਿਕਦਾ ਬਾਈ, ਜੇ ਟਿਕਾਉਣੇ ਵਾਲਾ ਹੋਵੇ, ਗੁਰੂ ਵਾਲਾ ਟਿਕਾ ਲੈਂਦਾ ਨਾ।
ਹਾਂਜੀ ਹਾਂਜੀ।
ਚੇਲਾ ਨਹੀਂ ਟਿਕਾਉਂਦਾ। ਚੰਗਾ ਵੀਰੇ, ਬਾਕੀ ਸਵਾਲ ਜਵਾਬ ਕਰਨਾ ਮੈਨੂੰ ਦੱਸ ਦੇ 2 ਮਿੰਟ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।